ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਆਵਲੇ ਤੇ ਮਿਰਚਾਂ ਦਾ ਅਚਾਰ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ। ਇਹ ਅਚਾਰ ਨੂੰ ਬਿਲਕੁਲ ਵੀ ਉੱਲੀ ਨਹੀਂ ਲੱਗੂਗੀ ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਬਹੁਤ ਹੀ ਆਸਾਨ ਤਰੀਕਾ ਅਚਾਰ ਬਣਾਉਣ ਦਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਚਾਰ ਦੀ ਰੈਸਪੀ ਸ਼ੁਰੂ ਕਰਦੇ ਹਾਂ। ਆਵਲੇ ਦਾ ਅਚਾਰ ਬਣਾਉਣ ਲਈ ਮੈਂ ਇੱਥੇ 1 ਕਿਲੋ ਆਵਲੇ ਲਏ ਆ, ਮੈਂ ਮੀਡੀਅਮ ਸਾਈਜ਼ ਦੇ ਲਏ ਆ। ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਧੋ ਕੇ ਸੁਕਾ ਲਿਆ ਸੀ, ਬਿਲਕੁਲ ਪਾਣੀ ਨਾ ਲੱਗਿਆ ਵਾ ਹੋਵੇ। ਜਿਹੜੇ ਆਂਵਲਿਆਂ ਦੇ ਉੱਪਰ ਐਵੇਂ ਦਾਗ ਹੁੰਦੇ ਆ, ਉਹਨਾਂ ਨੂੰ ਅਸੀਂ ਕੱਟ ਲਗਾ ਕੇ ਅਲੱਗ ਕਰ ਦਾਂਗੇ। ਬਿਲਕੁਲ ਵੀ ਇਹਨਾਂ ਦੇ ਉੱਪਰ ਕੋਈ ਵੀ ਦਾਗ ਨਾ ਹੋਵੇ। ਥੋੜ੍ਹੇ ਜਿਹੇ ਖਰਾਬ ਵੀ ਹੋ ਜਾਂਦੇ ਆ ਇਹਨਾਂ ਨੂੰ, ਇਹਨਾਂ ਦਾ ਉੱਪਰ ਤੋਂ ਪਾਰਟ ਅਸੀਂ ਉਤਾਰ ਲੈਣਾ ਹੈ ਇਸ ਤਰੀਕੇ ਨਾਲ। ਜਿਹੜੇ ਵੀ ਤੁਹਾਨੂੰ ਲੱਗਦੇ ਆ ਕਿ ਇੱਦਾਂ ਦਾ ਲੱਗੇ ਹੋਏ ਆ ਦਾਗ, ਤੁਸੀਂ ਇਸ ਤਰੀਕੇ ਨਾਲ ਚਾਕੂ ਨਾਲ ਉਹਨਾਂ ਨੂੰ ਸਾਫ਼ ਕਰ ਸਕਦੇ ਹੋ। ਹੁਣ ਇੱਕ ਅਸੀਂ ਗੈਸ 'ਤੇ ਪਤੀਲਾ ਰੱਖਾਂਗੇ, ਕੋਈ ਡੂੰਘਾ ਪਤੀਲਾ ਰੱਖਣਾ ਅਸੀਂ। ਇਹਦੇ 'ਚ ਪਾਵਾਂਗੇ ਇੱਕ ਵੱਡਾ ਗਲਾਸ ਪਾਣੀ ਦਾ ਅਤੇ ਉੱਪਰ ਕੋਈ ਵੀ ਤੁਸੀਂ ਛਾਲਣੀ ਲੈ ਲੈਣੀ ਹੈ, ਜਿਵੇਂ ਆਟਾ ਛਾਲਣ ਵਾਲੀ ਹੁੰਦੀ ਹੈ, ਐਵੇਂ ਵੀ ਲੈ ਸਕਦੇ ਹੋ ਤੁਸੀਂ। ਅੰਦਰ ਇਹਦੇ ਸਟੈਂਡ ਰੱਖ ਕੇ ਉੱਪਰ ਇਹਨੂੰ ਰੱਖ ਸਕਦੇ ਹੋ ਜਾਂ ਤੁਸੀਂ ਵੱਡੀ ਜਾਲੀ ਵੀ ਲੈ ਸਕਦੇ ਹੋ। ਅਸੀਂ ਕਿਉਂਕਿ ਜਿਹੜੇ ਆਵਲੇ ਆ ਉਹਨਾਂ ਨੂੰ ਸਟੀਮ ਦੇਣੀ ਹੈ, ਇਸ ਤਰੀਕੇ ਨਾਲ ਇੱਕ ਵੱਡੀ ਛਾਲਣੀ ਰੱਖ ਲਾਂਗੇ ਅਸੀਂ ਇਹਦੇ ਉੱਪਰ ਤਾਂ ਕਿ ਸਟੀਮ ਆ ਸਕੇ। ਇਹਦੇ ਵਿੱਚ ਅਸੀਂ ਸਾਰੇ ਆਵਲੇ ਜਿਹੜੇ ਲਏ ਸੀ ਉਹ ਪਾ ਦੇਵਾਂਗੇ। ਆਵਲਿਆਂ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਸਾਫ਼ ਕਰਕੇ ਫੇਰ ਹੀ ਅਸੀਂ ਸਟੀਮ ਦੇਣੀ ਹੈ। ਇਹਨੂੰ 15 ਮਿੰਟ ਲਈ ਲਗਾਤਾਰ ਚਲਾਉਂਦੇ, ਗੈਸ ਨੂੰ ਚਲਾਉਂਦੇ ਹੋਏ ਸਟੀਮ ਦੇ ਲਾਂਗੇ ਅਸੀਂ। 15 ਮਿੰਟ ਬਾਅਦ ਅਸੀਂ ਇਹਨਾਂ ਨੂੰ ਚੈੱਕ ਕਰਾਂਗੇ, ਬਿਲਕੁਲ ਨਹੀਂ ਹਿਲਾਉਣਾ ਪਹਿਲਾਂ ਅਸੀਂ 15 ਮਿੰਟ ਤੋਂ ਪਹਿਲਾਂ ਅਸੀਂ 15-20 ਮਿੰਟ ਲੱਗਣਗੇ। ਦੇਖੋ ਇਸ ਤਰੀਕੇ ਨਾਲ ਇਹਨਾਂ ਦੀਆਂ ਫਾੜੀਆਂ ਜਿਹੜੀਆਂ ਉਹ ਅਲੱਗ-ਅਲੱਗ ਹੋਣ ਲੱਗ ਜਾਂਦੀਆਂ ਨੇ। ਇਸ ਟਾਈਮ ਇਹਨਾਂ ਨੂੰ ਅਸੀਂ ਉਤਾਰ ਲਾਂਗੇ। ਜਿਹੜਾ ਪਾਣੀ ਹੁੰਦਾ ਇਹਨੂੰ ਤੁਸੀਂ ਪੀਣ ਵਿੱਚ ਯੂਜ਼ ਕਰ ਸਕਦੇ ਹੋ, ਬਹੁਤ ਜ਼ਿਆਦਾ ਹੈਲਦੀ ਹੁੰਦਾ ਆ। ਆਵਲਿਆਂ ਨੂੰ ਠੰਡਾ ਹੋਣ ਤੋਂ ਬਾਅਦ ਨਾ ਤੁਸੀਂ ਇਹਨਾਂ ਦੀਆਂ ਜਿਹੜੀਆਂ ਫਾੜੀਆਂ ਉਹ ਅਲੱਗ-ਅਲੱਗ ਕਰ ਲੈਣੇ ਅਤੇ ਬੀਜਾਂ ਨੂੰ ਅਲੱਗ ਕਰ ਲੈਣਾ ਨੇ ਇਸ ਤਰੀਕੇ ਨਾਲ। ਦੇਖੋ ਬਹੁਤ ਹੀ ਆਸਾਨੀ ਨਾਲ ਜਿਹੜਾ ਇਹ ਅਲੱਗ-ਅਲੱਗ ਹੋ ਜਾਂਦੇ ਆ। ਇਸ ਤਰੀਕੇ ਨਾਲ ਸਾਰੇ ਆਵਲਿਆਂ ਨੂੰ ਅਸੀਂ ਅਲੱਗ ਕਰ ਲਾਂਗੇ। ਇਹਨਾਂ ਨੂੰ ਅਸੀਂ ਸੁਕਾ ਕੇ ਉਹ ਤੋਂ ਬਾਅਦ ਹੀ ਯੂਜ਼ ਕਰਨਾ ਹੈ। ਦੋ ਪਲੇਟਾਂ ਵਿੱਚ ਮੈਂ ਇਸ ਤਰੀਕੇ ਨਾਲ ਇੱਕ ਇੱਕ ਪੀਸ, ਇਕੱਲਾ ਇਕੱਲਾ ਪੀਸ ਕਰਕੇ ਰੱਖਦੇ ਆ। ਤੁਸੀਂ ਇਹਨਾਂ ਨੂੰ 2 ਘੰਟੇ ਲਈ ਪੱਖੇ ਦੀ ਹਵਾ ਵਿੱਚ ਵੀ ਸੁਕਾ ਸਕਦੇ ਹੋ ਜਾਂ 2 ਘੰਟੇ ਲਈ ਤੁਸੀਂ ਧੁੱਪ ਵਿੱਚ ਵੀ ਸੁਕਾ ਸਕਦੇ ਹੋ। ਇਹਨਾਂ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਜਦੋਂ ਇਹਨਾਂ ਦਾ ਅਚਾਰ ਬਣਾਉਣਾ ਅਸੀਂ। ਦੇਖੋ ਮੈਂ 2 ਘੰਟੇ ਲਈ ਪੱਖੇ ਦੀ ਹਵਾ ਵਿੱਚ ਰੱਖਤਿਆ ਸੀਗਾ, ਇਹਨਾਂ ਨੂੰ ਬਿਲਕੁਲ ਸੁੱਕ ਚੁੱਕੇ ਆ, ਇਹਨਾਂ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈਗਾ। ਇਸ ਤਰੀਕੇ ਦੇ ਤੁਹਾਡੇ ਸੁੱਕੇ ਹੋਏ ਹੋਣੇ ਚਾਹੀਦੇ ਆ, ਤਾਂ ਹੀ ਤੁਹਾਡਾ ਜਿਹੜਾ ਅਚਾਰ ਹੈ ਉੱਲੀ ਨਹੀਂ ਲੱਗੂਗੀ, ਕਾਫੀ ਲੰਬੇ ਸਮੇਂ ਤੱਕ ਚੱਲੂਗਾ। ਇੱਕ ਪੈਨ ਵਿੱਚ ਪਾਵਾਂਗੇ ਅਸੀਂ ਅੱਧਾ ਚਮਚ ਮੇਥੀ ਦਾਣਾ। ਇਹ ਮਸਾਲਾ ਬਣਾ ਕੇ ਤਿਆਰ ਕਰਾਂਗੇ ਅਚਾਰ ਲਈ ਅਸੀਂ। 2 ਚਮਚ ਸੌਂਫ ਦੇ ਪਾਵਾਂਗੇ, 1 ਚਮਚ ਪਾਵਾਂਗੇ ਰਾਈ ਦਾ। ਤੁਸੀਂ ਇੱਥੇ ਪੀਲੀ ਪੀਲੀ ਸਰੋਂ ਵੀ ਲੈ ਸਕਦੇ ਹੋ ਜਾਂ ਤੁਸੀਂ ਰਾਈ ਵੀ ਲੈ ਸਕਦੇ ਹੋ। 2 ਚਮਚ ਅਸੀਂ ਜੀਰਾ ਪਾਵਾਂਗੇ। ਇਹਨਾਂ ਮਸਾਲਿਆਂ ਨੂੰ ਅਸੀਂ ਥੋੜ੍ਹਾ ਜਿਹਾ ਡਰਾਈ ਰੋਸਟ ਕਰਨਾ, ਕਿਉਂਕਿ ਜਿਹੜੀ ਇਹਨਾਂ ਵਿੱਚ ਨਮੀ ਹੁੰਦੀ ਹੈ ਉਹ ਅਸੀਂ ਬਿਲਕੁਲ ਖਤਮ ਕਰਨੀ ਹੈ। ਅਤੇ ਜਦੋਂ ਇਹਨਾਂ ਨੂੰ ਅਸੀਂ ਡਰਾਈ ਰੋਸਟ ਕਰਦੇ ਹਾਂ ਤਾਂ ਇਹਨਾਂ ਵਿੱਚ ਤੋਂ ਖੁਸ਼ਬੂ ਬਹੁਤ ਵਧੀਆ ਆਉਣ ਲੱਗ ਜਾਂਦੀ ਹੈ। ਤੁਸੀਂ ਇਹਨਾਂ ਨੂੰ ਧੁੱਪ ਵਿੱਚ ਸੁਕਾ ਕੇ ਵੀ ਯੂਜ਼ ਕਰ ਸਕਦੇ ਹੋ ਚੰਗੀ ਤਰ੍ਹਾਂ। ਥੋੜ੍ਹੀ ਦੇਰ ਅਸੀਂ 5 ਮਿੰਟ ਲਈ ਇਹਨਾਂ ਨੂੰ ਡਰਾਈ ਰੋਸਟ ਕਰ ਲਾਂਗੇ। ਜਦੋਂ ਇਹਨਾਂ ਵਿੱਚੋਂ ਖੁਸ਼ਬੂ ਆਉਣ ਲੱਗ ਜਾਵੇ ਤਾਂ ਅਸੀਂ ਗੈਸ ਦੀ ਫਲੇਮ ਬੰਦ ਕਰ ਦੇਣੀ ਆ ਅਤੇ ਇਹਨਾਂ ਨੂੰ ਠੰਡਾ ਹੋਣ ਤੋਂ ਬਾਅਦ ਥੋੜ੍ਹਾ ਜਿਹਾ ਮਿਕਸੀ ਵਿੱਚ ਨੂੰ ਅਸੀਂ ਦਰਦਰਾ ਜਿਹਾ ਪੀਸ ਲਾਂਗੇ। ਜ਼ਿਆਦਾ ਬਰੀਕ ਪਾਊਡਰ ਤਿਆਰ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸਾਂਗੇ ਇਹਨਾਂ ਨੂੰ। ਪੈਨ ਵਿੱਚ ਪਾਵਾਂਗੇ ਅਸੀਂ 1 ਕੱਪ ਸਰ੍ਹੋਂ ਦਾ ਤੇਲ, ਕਿਉਂਕਿ ਅਚਾਰ ਵਿੱਚ ਕੋਈ ਵੀ ਅਚਾਰ ਹੋਵੇ ਉਹ ਸਰ੍ਹੋਂ ਦੇ ਤੇਲ ਵਿੱਚ ਹੀ ਬਣਿਆ ਹੋਇਆ ਵਧੀਆ ਲੱਗਦਾ ਆ। ਚੰਗੀ ਤਰ੍ਹਾਂ ਤੇਲ ਨੂੰ ਅਸੀਂ ਧੂੰਆਂ ਆਉਣ ਤੱਕ ਗਰਮ ਕਰ ਲੈਣਾ ਹੈ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਹਿੰਗ ਪਾਵਾਂਗੇ। ਜਦੋਂ ਤੇਲ ਵਿੱਚੋਂ ਧੂੰਆਂ ਆਉਣ ਲੱਗ ਜਾਵੇ ਤਾਂ ਗੈਸ ਦੀ ਫਲੇਮ ਬੰਦ ਕਰ ਦੇਣੀ ਆ ਅਤੇ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਲਈ ਰੱਖ ਦਾਂਗੇ। ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਹਿੰਗ ਪਾਈ ਹੈ ਜਿਹੜੀ, ਹਿੰਗ ਦੀ ਖੁਸ਼ਬੂ ਜਿਹੜੀ ਵਧੀਆ ਆਉਂਦੀ ਆ ਅਚਾਰ ਵਿੱਚ ਤੋਂ ਅਤੇ ਸਾਡੇ ਪੇਟ ਲਈ ਵੀ ਵਧੀਆ ਹੁੰਦੀ ਹੈ ਹਿੰਗ, ਗੈਸ ਵਗੈਰਾ ਨਹੀਂ ਬਣਦੀ। ਇਹਨੂੰ ਠੰਡਾ ਹੋਣ ਲਈ ਅਲੱਗ ਰੱਖ ਦਾਂਗੇ ਅਤੇ ਅਸੀਂ ਜਿਹੜੇ ਆਂਵਲੇ ਲਏ ਸੁਕਾ ਕੇ ਇੱਕ ਵੱਡੇ ਬਾਉਲ ਵਿੱਚ ਕੱਢ ਲਾਂਗੇ। ਇਹ ਮੈਂ 100 ਗ੍ਰਾਮ ਹਰੀਆਂ ਮਿਰਚਾਂ ਲਈ ਸੀਗੀਆਂ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਵੀ ਸੁਕਾ ਲੈਣਾ, ਇਹਨਾਂ ਵਿੱਚ ਵੀ ਪਾਣੀ ਨਾ ਲੱਗਿਆ ਵਾ ਹੋਵੇ। ਜੇ ਤੁਸੀਂ ਆਂਵਲੇ ਦਾ ਇਕੱਲੇ ਦਾ ਅਚਾਰ ਬਣਾਉਣਾ ਚਾਹੁੰਦੇ ਹੋ ਤਾਂ ਮਿਰਚਾਂ ਨੂੰ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਪਰ ਮਿਰਚਾਂ ਵਿੱਚ ਵੀ ਬਿਲਕੁਲ ਪਾਣੀ ਨਾ ਲੱਗਿਆ ਵਾ ਹੋਵੇ। 4 ਚਮਚ ਇਹਦੇ ਵਿੱਚ ਪਾਵਾਂਗੇ ਨਮਕ ਦੇ, 4 ਚਮਚ ਲਿੱਤੇ ਆ ਨਮਕ, ਚਿੱਟਾ ਨਮਕ ਲਿੱਤਾ ਹੈ ਅਸੀਂ, ਅਤੇ 1 ਚਮਚ ਅਸੀਂ ਕਾਲਾ ਨਮਕ ਪਾਵਾਂਗੇ। ਨਮਕ ਥੋੜ੍ਹਾ ਜਿਹਾ ਅਚਾਰ ਵਿੱਚ ਜ਼ਿਆਦਾ ਹੀ ਪਾਇਆ ਜਾਂਦਾ ਆ। ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ ਦਾ, 1 ਚਮਚ ਪਾਵਾਂਗੇ ਕਲੌਂਜੀ। ਜਿਹੜਾ ਪੀਸ ਕੇ ਅਸੀਂ ਮਸਾਲਾ ਰੱਖਿਆ ਸੀ ਉਹ ਇਹਦੇ ਵਿੱਚ ਸਾਰਾ ਐਡ ਕਰ ਦਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਅਚਾਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਆ। 1 ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਇਹਦੇ ਨਾਲ ਅਚਾਰ ਵਿੱਚ ਜਿਹੜਾ ਕਲਰ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਅਤੇ ਜਿਹੜਾ ਅਸੀਂ ਤੇਲ ਨੂੰ ਗਰਮ ਕਰਕੇ ਰੱਖਿਆ ਸੀ ਉਹ ਥੋੜ੍ਹਾ ਜਿਹਾ ਠੰਡਾ ਹੋ ਚੁੱਕਿਆ ਹੈ। ਜ਼ਿਆਦਾ ਗਰਮ ਤੇਲ ਅਸੀਂ ਨਹੀਂ ਪਾਉਣਾ ਅਚਾਰ ਵਿੱਚ, ਥੋੜ੍ਹਾ ਜਿਹਾ ਠੰਡਾ ਕਰਕੇ ਹੀ ਪਾਉਣਾ ਆ। ਚੰਗੀ ਤਰ੍ਹਾਂ ਸਾਰਾ ਤੇਲ ਅਸੀਂ ਇਹਦੇ ਵਿੱਚ ਪਾ ਲਿਆ ਆ। ਹੁਣ ਅਸੀਂ ਚੰਗੀ ਤਰ੍ਹਾਂ ਅਚਾਰ ਨੂੰ ਜਿਹੜਾ ਮਿਕਸ ਕਰ ਲਾਂਗੇ। ਇਹਨੂੰ ਅਚਾਰ ਨੂੰ ਤੁਸੀਂ 1-2 ਦਿਨ ਇੱਦਾਂ ਹੀ ਜਿਹੜਾ ਪੈਨ ਵਿੱਚ ਪਏ ਰਹਿਣ ਦੇਣਾ ਆ, ਸੋਰੀ ਬਾਉਲ ਵਿੱਚ ਪਏ ਰਹਿਣ ਦੇਣਾ ਅਤੇ 1-2 ਵਾਰ ਹਿਲਾਈ ਜਾਣਾ ਦਿਨ ਵਿੱਚ ਨੂੰ। ਜੇ ਚੰਗੀ ਤਰ੍ਹਾਂ ਇਹ ਮਿਕਸ ਹੋ ਜਾਵੇ, ਇਹਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਰਚ ਜਾਣ, ਤਾਂ ਤੁਸੀਂ ਕਿਸੇ ਖੁੱਲ੍ਹੇ ਜਾਰ ਵਿੱਚ ਪਾ ਕੇ, ਚੰਗੀ ਤਰ੍ਹਾਂ ਜਾਰ ਸੁੱਕਿਆ ਵਾ ਹੋਵੇ, ਪਾਣੀ ਨਾ ਲੱਗਿਆ ਵਾ ਹੋਵੇ, ਉਹਦੇ ਵਿੱਚ ਪਾ ਕੇ ਸਟੋਰ ਕਰ ਸਕਦੇ ਹੋ ਅਤੇ 1-2 ਦਿਨ ਤੱਕ ਇਹ ਖਾਣ ਲਈ ਬਿਲਕੁਲ ਤਿਆਰ ਹੋ ਜਾਂਦਾ ਹੈ। ਯਾਦ ਰੱਖਣਾ ਕਿ ਕਦੇ ਵੀ ਅਚਾਰ ਵਿੱਚ ਗਿੱਲਾ ਚਮਚ ਨਹੀਂ ਪਾਉਣਾ। ਜੇ ਤੁਸੀਂ ਗਿੱਲਾ ਚਮਚ ਪਾਉਂਦੇ ਆ ਜਾਂ ਗਿੱਲੇ ਹੱਥ ਲਗਾਉਂਦੇ ਆ ਅਚਾਰ ਨੂੰ, ਤਾਂ ਅਚਾਰ ਨੂੰ ਜਿਹੜੀ ਉੱਲੀ ਲੱਗਣੀ ਸ਼ੁਰੂ ਹੋ ਜਾਂਦੀ ਹੈ ਤਾਂ ਅਚਾਰ ਜਲਦੀ ਖਰਾਬ ਹੋ ਜਾਂਦਾ ਆ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।